ਕਸ ਕੀ ਕਮੀ ਰਗੀ ਪਿਆਰ ਤੇ ਫਿਰ ਇਹ ਕਾਲ ਮੁਕਾਦੋ ਕੀਤਾ ਦਸੀ 10 ਦਿਨ ਹੀ ਰਾਈ ਦਾ ਫੋਨ ਚੱਲਦਾ ਰਾਈ ਨੂੰ ਵੀ ਪਤਾ ਚਾਨੋ ਤੇ ਚਾਨੋ ਤਰਫ ਤਰਫ ਚੱਲ ਚੱਲ ਕੋਮੈਂਟ ਨਹੀਂ ਮੈਂ ਜਾਣਦੇ ਇਦਾਂ ਲੋਕ ਜਾਣ ਨਾ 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 ਉਹ ਤਾਂ ਫਿਰੋ ਕੇ ਇਹਨੇ ਬਚਾ ਜਣਾ

ਆ ਵੇਖੋ ਜੀ ਮੈਨੂੰ ਕੋਲ ਪਾਈ ਜਾਂਦੀ ਐ ਕੋਲ ਪਾਈ ਜਾਂਦੀ ਐ ਮੈਂ ਵੀ ਚੱਲੀ ਪ੍ਰੀਤ ਡਾੜੀ ਮੈਂ ਵੀ ਚੱਲੇ ਤੂੰ ਦੂਜਿਆਂ ਨਹੀਂ ਸਾਂਭਣੀਆ ਚੱਲ ਪ੍ਰੀਤ ਡਾੜੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਓਨੇ ਸਾਡੀ ਇਲਾਜ ਕੋਈ ਨਹੀਂ ਇਸ ਤਰ੍ਹਾਂ ਕੀਤੀ ਮੈਂ ਵੀ ਚੱਲੀ ਉਹਦੇ ਨਾਲ ਕਿੱਥੇ ਗਈ ਜਲੀ ਮੇਰੀ ਕੁੜੀ ਪ੍ਰੀਤ ਡਾੜੀ ਕਿੱਥੇ ਪ੍ਰੀਤ ਡਾੜੀ ਨਾਲਾ ਨਾਇਰ ਨਾ ਪਾਣਾ ਕੋਏ ਬ੍ਰੇਡ ਆਵੇ ਲੋਕੀ ਅੰਤ ਮੜਾ ਖਾਣ ਦੇ ਸਦਾ ਅੰਤ ਮੜਾ ਬੀਤੋ ਸੀਗਾ ਸਾਨੂੰ ਕਈ ਵਾਰੀ ਮੇਰੇ ਦੋ ਮੂਹਰੀ ਤੇ ਨਕਾਲੇ ਕਰਾਏ ਨੇ ਮਾਰ ਕੇ ਪਰੇ ਕੀਤੀ ਕਿਉਂ ਸੇ ਸੀ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮੜਾ ਕੀਤਾ ਸੀਗਾ ਇੱਕ ਰੀ ਨੇ ਦੋ ਰੀ ਨੇ ਤੇ ਜੇ ਰੀ ਨੇ ਕੁੜੀ ਕਿੱਥੇ ਗਈ ਚਲੀ ਆ ਪ੍ਰੀਤ ਡੈਡੀ ਮਰਨ ਪ੍ਰੀਤ ਡੈਡੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਤੇਰੇ ਸ਼ੇਅਰ ਕਰਾਂਗੇ ਹਾਂ ਇਹ ਡਾਡੀ ਮੈਨੂੰ ਦੱਸਦੇ ਆ ਕਿ ਦਸ ਕੀ ਕਮੀ ਰਹੀ ਪਿਆਰ ਤੇ ਫਿਰ ਇੱਕ ਆ ਮੁਕਾਦੋ ਕੀਤਾ ਦੱਸੀ ਦਸ ਦਿਨ ਰਾਈ ਦਾ ਫੋਨ ਚੱਲਦਾ ਰਾਈ ਨੂੰ ਵੀਡੀਓ ਬਣਾ ਚਾਹੁੰਦਾ ਚਾਹਾਂ ਤਰ੍ਹਾਂ ਤਰ੍ਹਾਂ ਚੱਲ ਚੱਲੋ ਕਮੈਂਟ ਨਹੀਂ ਜਾਣ ਦੇ들아 ਲੋਕ ਜਾਣ ਨਾ ਇਹ ਨਾ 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 ਉਹ ਤਾਂ ਫਿਰ ਲੋਕ ਐਨੇ ਬਚਾ ਜਣਾ ਮਰਨ ਦੇ ਬਾਏ ਬਾਏ ਪ੍ਰੀਤਾ ਮੈਂ ਯਾਦ ਨਹੀਂ ਚੱਲ ਪਰਲੇ ਪਾਸਰ ਓਏ ਪ੍ਰੀਤਾ ਬਾਏ ਬਾਏ ਮਰਨ ਦੇ ਬਾਏ ਯਾਦ ਨਹੀਂ ਸੱਤ ਸੱਟਦੀ ਐ ਦੋਆ ਜੀਆਂ ਨੇ ਪ੍ਰੀਤਾ ਨਹੀਂ ਪ੍ਰੀਤਾ ਡਾੜੀ ਜਾਣ ਦੇ ਮੈਂ ਨੰਨੇ ਪ੍ਰੀਤਾ ਕੀ ਕੀਤਾ ਯਾ ਆ ਵੇਖੋ ਜੀ ਮੈਨੂੰ ਕੋਲ ਪਾਈ ਜਾਂਦੀ ਐ ਸਲਫਾਈ ਜਾਂਦੀ ਐ ਮੈਂ ਵੀ ਚੱਲੀ ਪ੍ਰੇਤ ਡਾੜੀ ਮੈਂ ਵੀ ਚੱਲੇ ਤੂੰ ਤੋ ਜਿਆ ਨਹੀਂ ਸਾਂਭਣੀ ਐ ਚੱਲ ਪ੍ਰੇਤ ਡਾੜੀ ਆ ਵੇਖੋ ਹੁਣ ਕਿਵੇਂ ਰੋਂਦੀ ਪਈ ਉਹਨੇ ਸਾਡੀ ਇੱਜ਼ਤ ਕੋਈ ਨਹੀਂ ਇਸ ਰੱਖੀ ਦੱਸੇ ਚੱਲ ਪ੍ਰੇਤ ਡਾੜੀ ਮੈਂ ਵੀ ਚੱਲੀ ਹੁਤੇ ਨਾਲ ਕਿੱਤੇ ਗਈ ਜਲੀ ਮੈਂ ਕੁੜੀ ਪ੍ਰੇਤ ਡਾੜੀ ਸੱਕੇ ਪ੍ਰੇਤ ਡਾੜੀ ਲਾ ਲਾ ਰਾਇ ਨੂੰ ਪੋਣਾ ਆ ਵੇ ਲੋਕੀ ਅੰਤ ਮਾਰਾ ਖਾਣੇ ਸਦਾਨ ਤੋਂ ਮਾਰਿਆ ਦਿੱਤਾ ਸੀਗਾ ਸਾਨੂੰ ਕਈ ਵਾਰੀ ਮੇਰੇ ਦੋ ਮੂਹਵਰੀ ਤੇ ਤਿੰਨ ਕਾਲੇ ਕਰਾਏ ਨੇ ਮਾਰ ਕੇ ਪਰੇ ਕੀਤੀ ਕਿਉਂ ਸਹੀ ਸੀ ਦੋਵੇਂ ਜੀ ਐਸ ਸੀਗੇ ਕਿਉਂਕਿ ਇਹਨਾਂ ਨੇ ਅੰਤ ਮਾਰਾ ਦਿੱਤਾ ਸੀਗਾ ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਤੇ ਜੇਰੀ ਨੇ ਪੁੜੀ ਕਿੱਥੇ ਗਈ ਚਲੀ ਆ ਪ੍ਰੀਤ ਡੈਡੀ ਮਰਨ ਡੈਡੀ ਪ੍ਰੀਤ ਡੈਡੀ ਚਲੋ ਅਸੀਂ ਤੁਹਾਨੂੰ ਵੀਡੀਓ WhatsApp ਤੇ ਫੇਦਰੇ ਸ਼ੇਅਰ ਕਰਾਂਗੇ ਡਾਡੀ ਮੈਨੂੰ ਤੋਂ ਦੱਸਦੇ ਆਪਰੇ